ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੇ ਆ ਦੋ ਨੀਲੀ ਰਾਵੀ ਦੀਆਂ ਝੋਟੀਆਂ। ਇੱਕ ਵੀਰ ਜੀ ਜਮਾਂਦਰੂ ਨੀਲੀ ਰਾਵੀ ਦੀ ਝੋਟੀ, ਤਿੰਨ ਥਣੀ ਜਮਾਂਦਰੂ, ਤਿੰਨ ਥਣੀ ਤਾਜ਼ੀ ਸੂਈ। ਇੱਕ ਵੀਰ ਜੀ ਹੱਥਲ ਝੋਟੀ, ਨਾਲ ਕੋਈ ਪੈਂਤੀ ਚਾਲੀ ਦਿਨਾਂ ਦੀ ਗੱਭਣ ਆ, ਦੁੱਧ ਵੀ ਅੱਠ ਕਿਲੋ ਝੋਟੀ ਤੇ ਠੰਡੀ ਸੀਲ ਆ। ਤੇ ਸਭ ਤੋਂ ਪਹਿਲਾਂ ਵੀਰ ਜੀ ਐਡਰੈਸ ਨੋਟ ਕਰ ਲਓ। ਨਾਮ ਵੀਰ ਜੀ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਵੀਰ ਜੀ ਲੋਪੋਕੇ ਚੋਗਾਵਾਂ। ਫੋਨ ਨੰਬਰ ਵੀ ਜੀ ਨੋਟ ਕਰ ਲਓ, ਪਚਾਨਵੇਂ ਨੌ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ, ਪਚਾਨਵੇਂ ਨੌ ਅਠਾਈ ਜ਼ੀਰੋ ਜ਼ੀਰੋ ਛੇ ਪੰਜ ਤਿੰਨ। ਤੇ ਵੀਰ ਜੀ ਐਂਡ ਤੱਕ ਵੀਡੀਓ ਤੱਕ ਬਣੇ ਰਹੋ। ਬਾਕੀ ਵੀਰਾਂ ਭਰਾਵਾਂ ਸਾਰਿਆਂ ਨੂੰ ਬੇਨਤੀ ਹੈ ਵੀਡੀਓ ਵੇਖਣ ਵਾਲਿਆਂ ਨੂੰ ਕਿ ਸਾਡੀ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜੀ ਕਰਦੇ ਹਾਂ ਆਪਾਂ ਪਹਿਲੇ ਨੰਬਰ ਵਾਲੀ ਝੋਟੀ ਵੱਜੀ। ਤੇ ਇਹਦੇ ਵੀ ਥੱਲੇ ਵੀਰ ਜੀ ਅੱਠ ਕਿਲੋ ਦੁੱਧ ਹੈਗਾ ਜੇ, ਅੱਠ ਦੁੱਧ ਅੱਠ ਕਿਲੋ, ਉਹ ਤੋਂ ਆਪਾਂ ਸੱਤ ਕਿਲੋ ਮੰਨ ਕੇ ਦੇ ਦਾਂਗੇ। ਅੱਜ ਆਈ ਝੋਟੀ, ਦੋ ਤਿੰਨ ਦਿਨ ਸਾਂਭਾਂਗੇ ਜੀ। ਚਾਰੂ ਚੂਰੂ ਵੇਖੋ ਉਹਦੇ ਕਿੱਦਾਂ ਐ ਢਿੱਡ ਭਰ ਗਈ, ਫੁੱਲ ਰੱਜ ਗਈ ਝੋਟੀ ਤੇ ਠੰਡੀ ਸੀਲ ਜੇ। ਤੇ ਵੀਰ ਜੀ ਇਹਨਾਂ ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੂੰ ਕੋਈ ਤੀਹਾਂ ਤੋਂ ਪੈਂਤੀ ਕੁ ਦਿਨ ਹੋ ਗਏ ਜੇ ਟੀਕਾ ਲੱਗੇ ਨੂੰ ਝੋਟੀ ਨੂੰ, ਪੈਂਤੀ ਕੁ ਦਿਨ ਹੋ ਗਏ ਜੇ। ਤੇ ਬਾਕੀ ਠੰਡੀ ਸੀਲ ਪੂਰੀ ਆ, ਹਾਈਟ ਵੇਖੋ, ਦੋਵੇਂ ਅੱਖਾਂ ਬਿੱਲੀਆਂ ਜੇ। ਇਹ ਵੀ ਜੀ ਦੂਜਾ ਸੂਆ ਸੂਈ, ਗਾਂ ਤੀਜੇ ਸੂਏ ਨੂੰ ਗੱਭਣ ਜੇ। ਤੇ ਕੱਦ ਹਾਈਟ ਵੀ ਜੀ ਫੁੱਲ ਜੇ ਝੋਟੀ ਦਾ, ਰਾਜੀ ਪਲੀ ਪੂਰੀ ਆ, ਪਿੱਠ ਪੁੜੇ ਦੀ ਵੇਖੋ ਕਿੱਡੀ ਝੋਟੀ। ਤੇ ਵੀਰ ਜੀ ਮੁੱਲ ਝੋਟੀ ਦਾ, ਚਲੋ ਜੇ ਸੱਜਰ ਹੁੰਦੀ ਤਾਂ ਫਿਰ ਭਾਵੇਂ ਝੋਟੀ ਦਾ ਲੱਖੋਂ ਬਾਹਰ ਮੁੱਲ ਹੁੰਦਾ, ਬਾਕੀ ਹੁਣ ਆਪਾਂ ਵੀਰ ਜੀ ਜਾਇਜ਼ ਕਰਕੇ ਜਾਇਜ਼ ਦੇ ਦਾਂਗੇ। ਤੇ ਇਹ ਝੋਟੀ ਵੀਰ ਜੀ ਆਪਾਂ ਮੁੱਲ ਵੀਰ ਜੀ ਭਾਵੇਂ ਸੱਤਰ ਹਜ਼ਾਰ ਕਰ ਲਈਏ, ਪਝੱਤਰ ਹਜ਼ਾਰ ਕਰ ਲਈਏ, ਇਹ ਵੀਰ ਜੀ ਆਪਾਂ ਛਿਆਹਠ ਹਜ਼ਾਰ ਦੀ ਝੋਟੀ ਦੇ ਦਾਂਗੇ। ਹਾਂਜੀ, ਛਿਆਹਠ ਹਜ਼ਾਰ ਦੀ ਝੋਟੀ ਆਪਾਂ ਦੇ ਦਾਂਗੇ। ਤੇ ਬਾਕੀ ਮੌਕੇ 'ਤੇ ਵੀਰ ਭਰਾ ਕੋ ਫੋਨ ਲਾਵੇ, ਚਲੋ ਮਾਨਤਾਨ ਕਰ ਲਾਂਗੇ। ਚੋਣ ਚਵਾ ਬਿਲਕੁਲ ਸਾਫ਼, ਠੰਡੀ ਸੀਲ ਜੀ, ਪਹਾੜਾ ਪਾ ਕੇ ਝੋਟੀ ਥੱਲੇ ਬਹਿ ਜਾਓ ਤੇ ਇੱਦਾਂ ਹੀ ਮਿਲ ਪੈਂਦੀ ਜੇ। ਹੁਣ ਝੋਟੀ ਚੋਈ ਚਵਾਈ ਦੀ ਵੀਡੀਓ ਚੋ ਕੇ ਆਪਾਂ ਪਾਸ ਕਰਕੇ ਲਿਆਂਦੀ ਆ। ਤੇ ਬਾਕੀ ਥਣ ਲੇਵੇ ਦੀ ਬਹੁਤ ਸਾਫ਼ ਹੈ, ਥਣਾਂ ਲੇਵੇ ਤੇ ਵੇਖੋ ਦੋਵੇਂ ਸਾਈਡ ਤੇ ਬਹਾਨੇ ਨੀਲੀ ਤੇ ਡੱਬ ਜੇ। ਆਹ ਵੇਖੋ ਜੀ। ਬਾਕੀ ਦੂਜੇ ਨੰਬਰ ਤੇ ਆ ਗਈ ਵੀਰ ਜੀ ਨੀਲੀ ਦੀ ਝੋਟੀ। ਇਹਦੀ ਇਹ ਪਹਿਲਾ ਸੂਆ ਸੂਈ ਜੇ, ਇਹਦਾ ਆ ਜਵਾਕ ਜੇ ਥੱਲੇ ਕੱਟਾ ਜੇ। ਤੇ ਇਹ ਵੀਰ ਜੀ ਉਹਨਾਂ ਦੇ ਘਰੇ ਕੋਈ ਪ੍ਰੋਬਲਮ ਹੀ ਤਾਂ ਤੇ ਜਿੱਦਾਂ ਦੀ ਸੂਈ ਅਸੀਂ ਕਿਤੇ ਗੁੜ ਦੀ ਢੇਲੀ ਵੀ ਨਹੀਂ ਝੋਟੀ ਨੂੰ ਪਾਈ। ਅਜੇ ਝੋਟੀ ਥੱਲੇ ਕੋਈ ਪੰਜਾਂ ਤੋਂ ਛੇ ਕੁ ਕਿਲੋ ਦੁੱਧ ਗਿਣ ਲਓ, ਬੋਲਾ ਗਿਣ ਲਓ, ਇੰਨਾ ਤਿਆਰ ਹੋਊਗਾ। ਹੁਣ ਵੀਰ ਜੀ ਚੋਈ ਚਵਾਈ ਦੀ ਵੀਡੀਓ ਜੇ। ਵੇਖੋ ਥਣ ਲੇਵੇ ਦੀ ਵੀਰ ਜੀ ਇਹ ਵੀ ਸਾਫ਼ ਬਹੁਤ ਆ। ਤੇ ਐ ਸਾਈਡ ਤੇ ਵੀਰ ਜੀ ਵੇਖੋ ਇੱਕੋ ਥਣ ਜਮਾਂਦਰੂ ਆ। ਵੇਖੋ ਐ ਸਾਈਡ ਤੇ ਇਕੱਲਾ ਥਣ ਜੇ ਤੇ ਪਰਲੀ ਸਾਈਡ ਤੇ ਦੋ ਥਣ ਜੇ, ਜਮਾਂਦਰੂ ਝੋਟੀ ਵੀਰ ਜੀ। ਜੇ ਕੋਈ ਵੀਰ ਭਰਾ ਸਾਂਭੂਗਾ ਨਾ, ਸੇਵਾ ਕਰੂਗਾ ਝੋਟੀ, ਚਲੋ ਤਾਜ਼ੀ ਸੂਈ ਜੇ, ਚਾਰ ਦਿਨ ਝੋਟੀ ਨੂੰ ਕਾੜੇ ਕੁੜੇ ਤੇ ਆ ਕੇ ਝੋਟੀ ਦੁੱਧ ਨੌ ਦਸ ਕਿਲੋ ਦੇਈ ਜਾਊਗੀ। ਬਾਕੀ ਇਹ ਪੂਰੀ ਨੀਲੀ ਰਾਵੀ ਸਾਂਭੀ, ਸਰੀਰ ਦੀ ਵੇਖੋ ਕਿੱਡੀ ਰਾਜੀ ਝੋਟੀ ਜੇ। ਤੇ ਥੋੜ੍ਹਾ ਜਿਹਾ ਵੰਡ ਵੁੰਡ ਝੋਟੀ ਨੂੰ ਪਾ ਕੇ ਫਿਰ ਝੋਟੀ ਦੁੱਧੋਂ ਚੱਲ ਪਊਗੀ। ਇਹਦਾ ਮੁੱਲ ਵੀਰ ਜੀ ਭਾਵੇਂ ਕਰ ਲਈਏ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਇਹ ਵੀਰ ਜੀ ਝੋਟੀ ਹਾਂ ਨਾ ਆਪਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਬਾਕੀ ਜੇ ਕੋਈ ਵੀਰ ਭਰਾ ਜੋੜੀ ਲਊਗਾ ਇਕੱਠੀ ਨੀਲੀਆਂ ਦੀ ਦਵਾਂ ਦੀ, ਤਾਂ ਆਪਾਂ ਚਲੋ ਮਾਨਤਾਨ ਕਰ ਲਾਂਗੇ। ਤੇ ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।